ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਤੇ NSA, ਤੇ ਦੋਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ। ਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਪੀਲੀਆਂ ਪੱਗਾਂ ਬੰਨ੍ਹ ਲੈਂਦੇ ਹੋ, ਪਰੰਤੂ ਭਗਵੰਤ ਮਾਨ ਜੀ, ਤੁਸੀਂ ਵੀ ਜਿਹੜੇ ਭਗਤ ਸਿੰਘ ਆ ਉਹਨਾਂ ਨੂੰ ਲੈ ਕੇ ਅੱਜ ਤੁਸੀਂ ਗੱਲਾਂ ਕਰ ਰਹੇ ਹੋ, ਪਰੰਤੂ ਲੋਕਾਂ ਨੂੰ ਪਤਾ ਹੈ ਕਿ ਤੁਸੀਂ ਸਿਰਫ ਔਰ ਸਿਰਫ ਮੂਰਖ ਬਣਾ ਰਹੇ ਹੋ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਪਹਿਲਾਂ ਤੁਸੀਂ ਸਿੱਖ ਜਥੇਬੰਦੀਆਂ ਦੇ ਉੱਤੇ NSA ਲਗਾ ਕੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ ਹੁਣ ਬੰਦੀ ਸਿੰਘਾਂ ਨੂੰ ਲੈ ਕੇ ਵੀ ਤੁਸੀਂ ਅੱਜ ਤੱਕ ਕੋਈ ਵੀ ਪੱਖ ਨਹੀਂ ਲਿਆ, ਤੇ ਜਦੋਂ ਅੱਜ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਤਾਂ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ, ਤੇ ਪਹਿਲਾਂ ਤਾਂ ਤੁਸੀਂ ਆਪ ਕਹਿੰਦੇ ਸੀ ਕਿ ਅਸੀਂ ਕੋਈ ਵੀ ਪ੍ਰਦਰਸ਼ਨ ਜਿਹੜਾ ਪੰਜਾਬ ਦੇ ਵਿੱਚ ਨਹੀਂ ਕਰਾਂਗੇ, ਤੇ ਹੁਣ ਤੁਸੀਂ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ। ਤੇ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਕੱਟੜ ਇਮਾਨਦਾਰੀ ਦੀਆਂ ਗੱਲਾਂ ਕਰਦੇ ਹੋ ਤੇ ਅੱਜ ਉਹੀ ਕੱਟੜ ਇਮਾਨਦਾਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈ, ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਆਮ ਆਦਮੀ ਪਾਰਟੀ ਨੂੰ ਸਵਾਲ ਹੈ ਜਿਹੜੇ ਸੁਖਪਾਲ ਸਿੰਘ ਖਹਿਰਾ ਨੇ ਕੀਤੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਪਾਲ ਸਿੰਘ ਖਹਿਰਾ ਦਾ ਹੋਰ ਕੀ ਕਹਿਣਾ ਹੈ।
ਉੱਥੇ ਕੱਟੜ ਇਮਾਨਦਾਰ ਕਹਿੰਦੇ ਹੋ, ਐਡੇ ਵੱਡੇ ਸਬੂਤਾਂ ਦੇ ਬਾਵਜੂਦ, ਸੁਪਰੀਮ ਕੋਰਟ ਦੀਆਂ ਬੇਲਾਂ ਰਿਜੈਕਟ ਹੋਣ ਦੇ ਬਾਵਜੂਦ, ਤੇ ਪੰਜਾਬ ਦੀ ਧਰਤੀ ਤੇ ਆਣ ਕੇ ਕੇਜਰੀਵਾਲ ਨੇ ਮੈਨੂੰ ਸਮਗਲਰ ਗਰਦਾਨਿਆ ਸੀਗਾ। ਪਰ ਉਸ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਤਾਂ 3.5 4 ਮਹੀਨਿਆਂ 'ਚ ਮੇਰੀ ਜ਼ਮਾਨਤ ਹੋ ਗਈ। ਹਾਲਾਂਕਿ ਝੂਠਾ ਪਰਚਾ 4 ਜਨਵਰੀ 2024 ਨੂੰ ਫਿਰ ਕੀਤਾ ਤਾਂ ਕਿ ਮੈਨੂੰ ਹੋਰ ਅੰਦਰ ਰੱਖਿਆ ਜਾ ਸਕੇ, ਪਰ ਪਰਮਾਤਮਾ ਦੀ ਕਿਰਪਾ ਨਾਲ ਉਹਦੇ ਚੋਂ ਵੀ ਮੈਂ ਬਾਹਰ ਅੱਜ ਤੁਹਾਡੀ ਕਚਹਿਰੀ 'ਚ ਘੁੰਮ ਰਿਹਾ ਵਾਂ। ਪਰ ਇਹ ਜਿਹੜੇ ਲਾਲਾ ਜੀ ਐਂਡ ਪਾਰਟੀ, ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਨੀਤੀ ਇਸ ਤਰ੍ਹਾਂ ਦੀ ਬਣਾਈ, ਨਾ ਸਿਰਫ ਦਿੱਲੀ ਦਾ ਸ਼ਰਾਬ ਘੁਟਾਲਾ ਨਿਕਲਣਾ ਹੈ, ਇਹ ਪੰਜਾਬ ਦੇ ਵਿੱਚ ਸੇਮ ਪਾਲਿਸੀ ਆ, ਉਹੀ ਪਲੇਅਰਸ ਨੇ, ਉਹੀ ਕਮਿਸ਼ਨ ਆ, ਉਹੀ ਫਾਇਦਾ ਵਾ। ਔਰ ਕੇ ਕਵਿਤਾ ਜਿਹੜੀ ਫੜੀ ਗਈ ਆ, BRS former chief minister Telangana ਦੀ ਲੜਕੀ, ਉਹਨੇ ਤਾਂ ਹੁਣ ਬਿਆਨ ਹੀ ਦਿੱਤਾ ਕਿ 100 ਕਰੋੜ ਰੁਪਏ ਦਾ ਅਸੀਂ ਦਿੱਤਾ ਇਹਨਾਂ ਨੂੰ, ਜਿਹੜੇ ਫਰਜ਼ੀ ਇਨਕਲਾਬੀ ਤੇ ਜਿਹੜੇ ਬੰਨ੍ਹਦੇ ਨੇ, ਬੰਨ੍ਹ ਕੇ ਰੱਖ ਬੰਨ੍ਹ। ਯਾਰ, ਪੱਗਾਂ ਤਾਂ ਲਾਹ ਦਿਓ ਤੁਸੀਂ ਭਗਤ ਸਿੰਘ ਦੀਆਂ। ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਆ ਪਿੱਛੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋਆਂ ਲਾ ਕੇ ਤੇ ਕਹਿਰ ਮਚਾਉਂਦੇ ਨੇ ਲੋਕਾਂ ਦੇ ਉੱਤੇ, ਭ੍ਰਿਸ਼ਟਾਚਾਰ ਕਰਦੇ ਨੇ। ਅੱਜ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਤੇ ਜਿਹੜਾ ਆ ਸ਼ਰਾਬ ਘੁਟਾਲਾ ਹੋਇਆ ਤੇ ਹੱਲੇ ਵੀ ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਨਹੀਂ ਦੇਣਾ ਚਾਹੁੰਦੇ, ਕਹਿੰਦੇ ਅੰਦਰੋਂ ਜੇਲ੍ਹ ਚੋਂ ਚਲਾਵਾਂਗੇ। ਅਗਰ ਸ਼ਹੀਦ ਭਗਤ ਸਿੰਘ ਹੁੰਦਾ ਜਿੰਦਾ ਤੇ ਕੀ ਐਡੀ ਅਨੈਤਿਕਤਾ ਕਰਦਾ ਉਹ? ਤੇ ਜੇ ਅੱਜ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ, ਜਿਨ੍ਹਾਂ ਨੇ ਸੰਵਿਧਾਨ ਰਚਿਆ ਸੀਗਾ, ਉਹ ਕਹਿੰਦੇ ਕਿ ਚੀਫ ਮਿਨਿਸਟਰ ਜਿਹੜਾ ਵਾ ਉਹ ਜੇਲ੍ਹ ਦੇ ਵਿੱਚ ਬੰਦ ਹੋ ਕੇ ਵੀ, ਰਹਿ ਕੇ ਵੀ ਮੁੱਖ ਮੰਤਰੀ ਦਾ ਕਾਰਜਕਾਲ ਚੱਲ ਸਕਦਾ ਵਾ, ਕਰ ਸਕਦਾ ਵਾ? ਤੇ ਅਗਰ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ, ਸ਼ਹੀਦ ਭਗਤ ਸਿੰਘ, ਕੀ ਸਾਡੇ ਨੌਜਵਾਨਾਂ ਤੇ ਲਾ ਕੇ NSA ਤੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਣਾ ਠੀਕ ਸੀਗਾ? ਕੀ ਉਹਨਾਂ ਨੇ ਮੰਨਣਾ? ਇਸ ਕਰਕੇ ਕਿਰਪਾ ਕਰਕੇ ਇਹ ਤਮਾਸ਼ਾ ਬੰਦ ਕਰੋ, ਉਹਨਾਂ ਦੀਆਂ ਫੋਟੋਆਂ ਲਾਓ ਉਹਨਾਂ ਦਾ। ਤੁਸੀਂ ਸਾਹਮਣੇ ਨੰਗੇ ਚਿੱਟੇ ਹੋਣ ਆਣ ਕੇ ਕਹੋ ਕਿ ਅਸੀਂ ਤਾਂ ਬੇਸ਼ਰਮੀ ਦੇ ਨਾਲ ਰਾਜ ਕਰਾਂਗੇ ਕਰਾਂਗੇ, ਅਸੀਂ ਜੇਲ੍ਹਾਂ ਦੇ ਅੰਦਰ ਬੈਠੇ ਵੀ ਕਰਾਂਗੇ। ਪਰ ਅੱਜ ਦਾ ਮੇਰਾ ਜਿਹੜਾ ਵਿਸ਼ੇਸ਼ ਟੌਪਿਕ ਸੀਗਾ, ਜੋ ਸੰਗਰੂਰ ਜ਼ਿਲ੍ਹੇ ਵਿੱਚ ਅਨਿਆਏ ਹੋਇਆ, ਗਰੀਬਾਂ ਦੀਆਂ ਮੌਤਾਂ ਹੋਈਆਂ। ਕੱਲ੍ਹ ਤੁਹਾਨੂੰ ਮੈਂ ਮਿਲੂੰਗਾ ਉੱਥੇ ਸਵੇਰੇ ਸੁਨਾਮ ਅਤੇ ਮੁੜ ਕੇ ਬਾਅਦ ਗੁਜਰਾਂ ਪਿੰਡ ਦਿੜਬਾ ਵਿੱਚ ਪਹੁੰਚ ਰਿਹਾ ਵਾਂ, ਤਾਂ ਕਿ ਉਹਨਾਂ ਗਰੀਬਾਂ ਦੀ ਆਵਾਜ਼ ਵੀ ਜਿਹੜੀ ਆ ਉਹ ਕਿਸੇ ਸਰਕਾਰ ਦੇ ਕਿਸੇ ਖੂੰਜੇ ਦੇ ਵਿੱਚ, ਕੰਨਾਂ ਦੇ ਵਿੱਚ ਪੈ ਸਕੇ।